ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤੁਹਾਨੂੰ ਮੱਝ ਦਿਖਾਵਾਂਗੇ ਸੂਈ ਵੀ ਤੇ ਇੱਕ ਗੱਬਣ ਬੈੜ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਢਿੱਲੋਂ।
ਨਾਮ ਐਡਰੈਸ ਦੱਸਿਓ ਵੀਰ ਆਪਣਾ।
ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਹੈਗਾ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਛਿਆਸੀ ਨੌ ਨੱਬੇ ਉਨਾਨਵੇਂ ਸੱਤ ਅਠਾਈ।
ਉਨਾਨਵੇਂ ਸੱਤ ਸੌ ਅਠਾਈ।
ਇੱਕ ਗੱਬਣ ਬੈੜ।
ਹਾਂ, ਇੱਕ ਝੋਟੀ ਆ ਸੂਈ ਵੀ ਤਾਂ।
ਠੀਕ ਹੈ, ਇਹਦਾ ਬੱਚਾ ਮਰਿਆ ਵਾ।
ਬੱਚਾ ਮਰ ਗਿਆ ਪਿਆ ਮੂਹਰਾ ਬਈ, ਐਵੇਂ ਕਹਿ ਦਈਏ।
ਆਖਰੀ ਰੇਟ ਇਹਦਾ ਨਾਲ।
ਤੇ ਅੱਜ ਸੂਈ ਮੈਨੂੰ ਸਤਾਰਵਾਂ ਦਿਨ ਹੋ ਗਿਆ, ਕੱਟੀ ਸੀਗੀ ਆਪਣੇ ਕੋਲ ਹੀ ਆ ਕੇ ਮਰੀ ਆ।
ਠੀਕ ਹੈ।
ਹਾਂ, ਤੇ ਇਹ ਮੂਹਰੇ ਤਾਂ ਵੈਸੇ ਕੋਈ ਲੋੜ ਨਹੀਂ, ਝੋਟੀ ਸੀਲ ਬਹੁਤ ਆ, ਬਾਕੀ ਚੰਗੇ ਏਰੀਏ ਦੀ ਆ ਬਈ ਢਿੱਲੋਂ।
ਤੇ ਬੱਚਾ ਮੂਹਰੇ ਚੋਣ ਵੇਲੇ ਲੋੜ ਹੀ ਨਹੀਂ, ਬਸ ਧਾਰ ਤੇ ਆਉਂਦੀ ਹੈ।
ਨਾ ਲੋੜ ਹੀ ਨਹੀਂ ਬਈ ਉਹ। ਹਾਂ, ਧਾਰ ਤੇ ਜਿਵੇਂ ਮਰਜ਼ੀ ਆਈ ਬਹਿ ਥੱਲੇ, ਕੋਈ ਚੱਕਰ ਹੀ ਨਹੀਂ।
ਠੀਕ ਹੈ।
ਐਂ ਨਹੀਂ ਵੀ ਕੋਈ ਜਿਵੇਂ ਉੱਪਰ ਆ ਚੋਈ ਵੀ ਆ ਹੁਣ ਤਾਂ ਜਿਵੇਂ ਚੋਈ ਆ ਟਾਈਮ ਟੂਮ ਆ ਜਮਾਂ ਨਹੀਂ ਬਈ, ਸੀਲ ਠੰਡੀ ਪੂਰੀ ਹੈ।
ਪੂਛ ਚੱਕ ਲਈ ਜਮਾ ਹਨਾ। ਸੋ ਵੀਰੋ ਜਿਹੜੇ ਵੀ ਅਕਲ ਕਾਨ ਮੰਨਦਾ, ਬੱਚਾ ਖੋਲਣਾ ਪਊ, ਬੱਚਾ ਬੰਨਣਾ ਪਊ ਹਨਾ।
ਹਾਂ ਹਾਂ ਹਾਂ, ਉਹਦੀ ਦੁੱਧ ਢਿੱਲੋਂ ਜਿਹਦਾ ਗੱਪ ਮਰਾਉਣਾ ਉਹ ਜੀ ਗੱਲ ਕਰਨ, ਜਿਹੜਾ ਸੱਚ ਵਾਲਾ ਕੰਮ ਆ, ਅੱਜ ਦਾ ਪੰਦਰਾਂ ਤੋਂ ਸੋਲਾਂ ਕਿਲੋ ਕੰਡੇ ਵਾਲਾ ਤਿਆਰ ਆ।
ਤੇ ਦੁੱਧ ਕਿੰਨਾ ਸਹੀ? ਗੋਲ ਰੋੜ ਜਾਣਾ, ਚੌਰਸ ਨਾ ਰੋੜਦੀ।
ਜਮਾ ਹੀ ਨਹੀਂ ਮੈਂ ਕਿਹਾ।
ਕਿੰਨੇ ਲੀਟਰ ਨਿਬੜ ਜਾਣਗੇ?
ਸੋਲਾਂ ਕਿਲੋ, ਪੰਦਰਾਂ ਸੋਲਾਂ ਕਿਲੋ ਆਪਣਾ ਚੋਨੇ ਰੂਟੀਨ ਦਾ, ਉਹ ਇਹ ਥੱਲੇ ਹੁਣ ਤਿਆਰ ਆ, ਸਤਾਰਵਾਂ ਦਿਨ ਸੂਈ ਨੂੰ ਹੋ ਗਿਆ ਇਹਨੂੰ ਬਈ।
ਪਰ ਦੂਜੇ ਗੱਲ, ਜਦੋਂ ਬੱਚਾ ਮਰ ਜੇ, ਲੀਟਰ ਡੇਢ ਲੀਟਰ ਪੱਟਾ ਦੁੱਧ ਨਹੀਂ ਪੈ ਜਾਂਦਾ, ਅਕਸਰ ਬੱਚਾ ਵੀ ਚੁੰਘਦਾ।
ਹਾਂ ਹਾਂ, ਉਹ ਬੱਚਾ ਵੀ ਚੁੰਗਦਾ ਬਈ ਹਨਾ, ਕਿਲੋ ਡੇਢ ਕਿਲੋ ਤਾਂ ਹੀ ਨਾ।
ਹਾਂ, ਇਹ ਥੱਲੇ ਮੰਨ ਕੇ ਚੱਲੀਏ ਵੀ ਆਪਾਂ ਅੱਠ ਲੀਟਰ ਟਾਈਮ ਦੇ ਹੈਗੇ ਆ,
ਅੱਠ ਲੀਟਰ ਟਾਈਮ ਦੇ ਕਿਲੋ ਜਾ, ਲੀਟਰ ਚ ਨਹੀਂ, ਲੀਟਰ ਦਾ ਵੱਧ ਜਾਣਗੇ ਕਿਲੋ ਚ।
ਦੋ ਟਾਈਮ ਚਵਾ ਦਾਂਗੇ।
ਆਪਾਂ ਦੋ ਸਾਢੇ ਚਾਰ ਟਾਈਮ ਚੋ ਕੇ ਲੈ ਜੇ ਕੋਈ।
ਤੇ ਆਈ ਕਿਹੜੀ ਏਰੀਆ ਚੋਂ ਇਹ?
ਇਹ ਲਈ ਆਪਾਂ ਮੰਨ ਕੇ ਚੱਲ ਸਰਸ ਏਰੀਏ ਚੋਂ।
ਸਰਸ ਏਰੀਆ ਚੋਂ ਆਈ ਆ।
ਹਾਂ ਹਾਂ ਬਈ, ਉੱਥੋਂ ਲਈ ਆ ਝੋਟੀ।
ਠੀਕ ਹੈ,
ਤੇ ਮੰਨ ਕੇ ਚੱਲ ਉਹਨਾਂ ਕੋਲੇ ਕੋਈ ਬਰੀਡ ਬਰੂਡ ਦਾ ਉਹਨੂੰ ਪਤਾ ਨਹੀਂ, ਉਹਨਾਂ ਕੋਲੇ ਖਲੀ ਦੀ ਨਸਲ ਆ ਕੋਈ ਪੁਰਾਣੀ ਰੱਖੀ ਵੀ, ਉਹਦੀ ਗਾਂ ਬੱਚੇ ਆ ਇਹ।
ਠੀਕ ਹੈ। ਅੱਛਾ, ਖੜੀ ਦਾ ਕੋਈ ਸਾਹਣ ਦੇ ਮੰਨ ਲਾ ਕ੍ਰੋਸ ਹੋ ਕੇ ਮੈਂ ਆਈ ਵੀ।
ਹਾਂ ਹਾਂ ਬਈ, ਆਪਾਂ ਨੂੰ ਤਾਂ ਪਤਾ ਨਹੀਂ, ਮੈਂ ਉਹਨਾਂ ਨੇ ਜਿਵੇਂ ਆਪਾਂ ਨੂੰ ਦੱਸਿਆ ਆਪਾਂ ਨੂੰ ਤੁਹਾਨੂੰ ਦੱਸ ਦਿੰਦੇ।
ਠੀਕ ਹੈ, ਉਹ ਬਲੱਡ ਲਾਈਨ ਚੱਲਦੀ ਆ ਘਰੇ।
ਹਾਂ, ਉਹ ਬਲੱਡ ਲੈਣ ਉਹ ਕਹਿੰਦੇ ਬਈ ਆਪਣੇ ਕੋਲੇ ਸਾਂਭੀ ਵੀ।
ਠੀਕ ਹੈ। ਸੂਆ ਕਿਹੜਾ ਸੂਈ ਵੀ ਹੁਣ?
ਸੂਆ ਦੂਜਾ ਸੂਈ ਆ ਝੋਟੀ ਨੂੰ।
ਦੂਜਾ ਸੂਆ। ਸਿੰਗ ਸੁੰਗ ਕੁੰਡਾ ਜਾਵਾ ਹਨਾ।
ਹਾਂ, ਸਿੰਗ ਸੋਹਣਾ ਬਈ।
ਸੋ ਸਿੰਗ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਤੇ ਥੋੜਾ ਬੱਚਾ ਚੱਡੇ ਦੇ ਸਾਈਡ ਜੀ ਹੈਗਾ ਬ੍ਰਾਈਟਨੈਸ ਹਨਾ।
ਅਹ ਕਿਵੇਂ ਆ ਥੋੜੀ ਦਾਗੇ?
ਆ ਫਲੈ ਫਲੈਰੀ ਆਈ ਹੈ।
ਨਹੀਂ ਨਹੀਂ, ਬਫੈਰਿੰਗ ਆਈ ਆ, ਕਹਿੰਦੇ ਉਹੀ ਆ, ਸ਼ੁਰੂ ਤੋਂ ਹੀ ਆ, ਮੁੱਢ ਤੋਂ ਹੀ ਆ, ਪਹਿਲਾਂ ਤੋਂ ਹੀ ਜਨਮ ਤੋਂ।
ਠੀਕ ਹੈ। ਚੋਣ ਚਵਾ ਦੀ ਇੱਕ ਨੰਬਰ।
ਇੱਕ ਨੰਬਰ ਚਵਾਈ ਆ ਢਿੱਲੋਂ।
ਸੋ ਵੀਰੋ ਥਾਣ ਥੂਣ ਦੇਖੋ ਸਾਫ ਸੁਥਰਾ, ਫਿਰ ਜਿਵੇਂ ਮਰਜ਼ੀ ਧਾਰ ਦੇ ਬਹਿ ਜਾਂਦੀ ਹੈ।
ਮੈਂ ਕਿਹਾ ਢਿੱਲੋਂ ਤੈਨੂੰ ਮੈਂ ਪਹਿਲਾਂ ਹੀ ਕਹਿਤਾ ਬਾਈ ਯਾਰ, ਚਾਹੇ ਉਧਰਲੇ ਪਾਸੇ ਤੂੰ ਵੀ ਬਹਿ ਜਾ ਨਾਲ ਦੀ ਨਾਲ, ਐ ਮਾਰ ਦੇ ਧਾਰ।
ਸੋ ਦੇਖੋ ਧਾਰ ਤੇ ਆਉਂਦੀ ਹੈ ਜਮਾ ਹਨਾ।
ਲੈ ਬਾਈ ਲੈ, ਇਹੋ ਜਿਹਾ ਕੋਈ ਚੱਕਰ ਹੀ ਨਹੀਂ, ਉਹ ਤਾਂ ਇੱਕ ਬਈ ਸਬੂਤ ਤੌਰ ਤੇ ਰੱਖਿਆ ਹੋਇਆ ਆਪਣਾ।
ਆਹ ਦੇਖੋ ਲੱਗੀ ਚੱਟਣ। ਠੀਕ ਹੈ।
ਤੇ ਸੂਈ ਨੂੰ ਵੀ ਸਤਾਰਵਾਂ ਦਿਨ ਹੋਇਆ ਢਿੱਲੋਂ।
ਤੇ ਚੂੜੀ ਭਰ ਕੇ ਮਾਰ ਪਾਣੀ ਦੀ, ਪਸਮਾ ਆ ਜਾਂਦਾ ਹਨਾ।
ਮੈਂ ਕਿਹਾ ਲੋੜ ਹੀ ਨਹੀਂ ਬਈ। ਹਾਂ, ਇਹ ਗੰਨੇ ਹਾਂ ਤੋ
ਤੇ ਤੋਰੀ ਪਰ ਖੋਲ ਕੇ ਇਹਨੂੰ। ਤੇ ਸੂਈ ਨੂੰ ਲਗਭਗ ਸਤਾਰਾਂ ਅਠਾਰਾਂ ਦਿਨ ਹੋ ਗਏ ਹਨਾ।
ਹਾਂ, ਸਤਾਰਵਾਂ ਅਠਾਰਵਾਂ ਦਿਨ ਹੋ ਗਿਆ ਬਈ ਢਿੱਲੋਂ। ਦੁੱਧ ਉਹ ਕਹਿੰਦੇ ਐਰਕੇ ਨਹੀਂ ਦੇਣਾ ਚਾਹੀਦਾ ਇਹਨੂੰ ਵੀਹ ਕਿਲੋ, ਕਿਉਂਕਿ ਸੋਲਾਂ ਸਤਾਰਾਂ ਕਿਲੋ ਪਹਿਲਾਂ ਪਲੂਣ ਦੁੱਧ ਚੋਇਆ ਹੋਇਆ ਬਈ।
ਸੋ ਬਰੋ ਦੇਖੋ। ਠੀਕ ਠੀਕ ਹੈ। ਸੋ ਕੱਦ ਕਾਠ ਬਹੁਤ ਚੰਗਾ, ਸੂਈ ਸਵਾਈ ਆ, ਤੇ ਦੁੱਧ ਦੋ ਟਾਈਮ ਮਿਲ ਲਿਓ। ਤੇ ਕੋਈ ਇਹਦਾ ਮੰਨ ਕੇ ਚਲੋ ਪਰਸ ਜਾਂ ਲੈਣਾ ਚੱਲ ਨਾਲ ਲੈ ਜਾਓ ਭਾਵੇਂ ਹਨਾ, ਉਹ ਦੇ ਦੀ ਚੱਲ ਬੰਦੇ ਨੂੰ ਹਨਾ।
ਹਾਂ ਹਾਂ ਹਾਂ, ਕੋਈ ਗੱਲ ਨਹੀਂ ਦੇਵਾਂਗੇ।
ਠੀਕ ਹੈ, ਤੇ ਬਾਕੀ ਧਾਰ ਤੇ ਆਉਂਦੀ ਆ, ਸੁਨੱਖਾ ਬਣਾ ਨਸਲ ਆ ਜਾਵਾਂ ਹਨਾ, ਕਹਿਰੀ ਹੱਡੀ ਦੇ ਜਮਾ ਹਨਾ।
ਕੱਦ ਦੇਖ ਲੈ ਢਿੱਲੋਂ, ਕੱਦ ਫੁੱਲ ਸਾਈਜ਼ ਜਮਾ ਜਮਾ ਬਰੀਡ ਵਾਲੀ ਆ, ਫੁੱਲ ਬਰੀਡ।
ਕੋਈ ਨਹੀਂ ਗੱਲ, ਮੋਟਾ ਚੰਮ ਜੇ ਸੋਹਣੀ ਜਿਹੀ ਹੁੰਦੀ, ਮੁੱਲ ਚਾਰ ਲੱਖ ਹੁੰਦਾ ਇਹਦਾ, ਦੁੱਧ ਉਹੀ ਕੁਛ ਦੇਣਾ ਹੁੰਦਾ।
ਸਹੀ ਗੱਲ ਆ, ਸਹੀ ਗੱਲ ਐਵੇਂ ਬਾਹਲੇ। ਸਹੀ ਗੱਲ ਆ, ਸਹੀ ਗੱਲ।
ਸੋ ਦੁੱਧ ਬਰੀਕੀਆਂ ਜਾਂ ਜਿੰਨੀ ਆ।
ਬਾਕੀ ਤੈਨੂੰ ਮੈਂ ਹੋਰ ਦੱਸ ਦਿੰਦਾ ਗੱਲ ਢਿੱਲੋਂ, ਕਹਿਣ ਦੀ ਲੋੜ ਨਹੀਂ, ਛੱਡਤੀ ਥੱਲੇ ਆਈਂ ਬਹਿ ਜਾ ਬਈ। ਲੈ ਇੰਨੀ ਸੀਲ ਕਦੇ ਮੱਝ ਨਹੀਂ ਤੁਹਾਨੂੰ ਮਿਲਣੀ ਜਿੱਥੇ ਮਰਜ਼ੀ।
ਆਹ ਦੇਖੋ ਲੈ, ਮੈਂ ਵੀ ਬੈਠਾ ਖੇਡੀ ਜਾਣਾ, ਦੋ ਜਾਣੇ ਬਹਿ ਕੇ ਚੋਂਦੇ ਹੋਵੋਗੇ ਨਾ ਫਿਰ।
ਤੂੰ ਵੀ ਬਹਿ ਜਾ ਥੱਲੇ ਲੈ ਬਈ। ਛੱਡੀ ਵੀ ਹਾਂ, ਦੋਨੇ ਪਾਸੇ ਬਹਿ ਕੇ ਚੋਈ ਦੀ ਆ ਬਈ। ਲੈ ਦੇਖ ਲੈ।
ਸੋ ਬਰੋ ਠੰਡੀ ਸੀਲ ਦੇਖੋ ਜਮਾ, ਤੇ ਨਹੀਂ ਆਮ ਬਾਰਾਂ ਵਜੇ ਪਸ਼ੂ ਬਹਿਣ ਨਹੀਂ ਦਿੰਦਾ ਹਨਾ,
ਨਾ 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 ਢਿੱਲੋਂ, ਜਮੇ ਨਹੀਂ ਬਹਿਣ ਦਿੰਦਾ ਬਈ। ਲੈ ਆਹ ਦੇਖ ਲੈ।
ਤੇ ਜਵਾਕ ਬੈਠੇ ਨਾਲ ਹਨਾ।
ਹਾਂ, ਜਵਾਕ ਬੈਠੇ ਨਾਲ ਕੋਈ ਨਾ ਛੱਡ ਦੇਣਾ, ਰੱਸਾ ਛੱਡ ਦੇਣਾ ਤਾਂ ਲੈ।
ਸੋ ਸੋ ਬਰੋ ਠੰਡਾ ਪਣ ਦੇਖੋ ਜਮਾ ਪਸ਼ੂ ਦੇ ਵਿੱਚ, ਕਿਆ ਬਾਤ ਆ, ਨਸਲ।
ਬਾਕੀ ਆਏ ਢਿੱਲੋਂ, ਜਿਹੜੀ ਸੀਲ ਹੋਊ ਬਰੀਡ ਵਾਲੀ ਸੀਲ ਹੋਊ, ਆਪਣੀਆਂ ਆਮ ਮੱਝਾਂ ਨਹੀਂ ਸੀਲ ਹੁੰਦੀਆਂ।
ਮੈਂ ਕਹਿੰਦਾ ਸੀਲ ਕਰਕੇ ਫਿਰ ਬੱਚੇ ਨੂੰ ਦੁੱਧ ਹੀ ਨਹੀਂ ਛੱਡਿਆ ਗਿਆ, ਤਾਂਹੀਓ ਬੱਚਾ ਮਰ ਗਿਆ ਹਨਾ।
ਹਾਂ ਹਾਂ, ਆਹੀ ਵਰਗੇ।
ਸੋ ਜਾਇਜ਼ ਗੱਲ ਆ, ਸੀਲ ਪਸ਼ੂ ਇੰਨੀ ਆ, ਪੂਛ ਚੱਕ ਲੈਂਦੀ ਆ ਜਮਾ, ਗੁਣਾਂ ਦੀ ਗੁਥਲੀ ਆ ਜਮਾ, ਤੇ ਮੂਹਰੇ ਗੱਭਣ ਕਰਾਲੀ ਚੰਗਾ ਸੀਮਨ, ਬੱਚੇ ਵੀ ਟੌਪ ਦੇ ਪਾਊ ਹਨਾ।
ਮੈਂ ਕਿਹਾ ਦੱਸਣ ਦੀ ਲੋੜ ਨਹੀਂ ਢਿੱਲੋਂ, ਬੜਾ ਚੰਗਾ ਬਲੱਡ ਲਾਈਨ ਉਹਨਾਂ ਕੋਲੇ, ਬੜੇ ਚੰਗੇ ਰਿਕਾਰਡ ਦੀ ਹੈ।
ਸੋ ਵੀਰੋ ਠੰਡੀ ਦਾ ਕੋਈ ਅੰਤ ਨਹੀਂ ਜਮਾ, ਕਿਆ ਬਾਤ ਆ, ਕਹਿੰਦਾ ਦੋ ਪੈਰ ਘੱਟ ਤੁਰਨਾ, ਚਾਹੇ ਸੋਲਾਂ ਦੀ ਥਾਂ ਤੇ ਚੌਦਾਂ ਹੀ ਦੇ ਦੇ, ਪਰ ਮੰਨ ਕੇ ਚੱਲ ਸਵਾਦ ਲਿਆ ਦੂ ਜਮਾ ਹਨਾ।
ਸਵਾਦ ਬਈ ਢਿੱਲੋਂ। ਇੱਕ ਗੱਲ ਹੋਰ ਆ, ਆਪਣੇ ਚੈਨਲ ਤੇ ਵੀਡੀਓ ਤਾਂ ਆਪਾਂ ਇਹਦੀ ਚਵਾਈ ਦੀ ਪਾਉਣੀ ਸੀਗੀ, ਪਰ ਉਹਦਾ ਕੋਈ ਫਾਇਦਾ ਨਹੀਂ, ਅਗਲਾ ਕੋਲੇ ਜਾ ਕੇ ਆਪ ਚੋਵੇ ਫੇਰ ਫਾਇਦਾ ਹੁੰਦਾ।
ਠੀਕ ਹੈ, ਜਾਇਜ਼ ਗੱਲ ਆ। ਤੇ ਭਾਅ ਵੱਧ ਹੋਊਗਾ।
ਭਾ ਬਈ ਐਵੇਂ ਨੀ ਲੋਕਾਂ ਨੂੰ ਡੇਢ ਲੱਖ ਮੰਗ ਲੈਣਾ, ਦੋ ਮੰਗ ਲੈਣਾ, ਜਮਾ ਜਾਇਜ਼ ਪ੍ਰਾਈਜ਼ ਹੈ ਇਹਦਾ, ਪਰ ਹੋਣਾ ਫੋਨ ਤੇ।
ਠੀਕ ਹੈ, ਬੱਚਾ ਮਰੀ ਦਸ ਹਜ਼ਾਰ ਤਾਂ ਮੰਦੀ ਹੋਊਗੀ।
ਹਾਂ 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 ਬਈ, ਪੂਰਾ ਫਰਕ ਪਊ।
ਠੀਕ ਹੈ, ਤੇ ਖਾਣ ਪੀਣ ਨੂੰ ਖੁੱਲੀ ਹੈ ਪੂਰੀ।
ਪੂਰੀ ਖੁੱਲੀ, ਜਿਹੜਾ ਕੋਈ ਮਰਜ਼ੀ ਪਾ ਦੇ ਬਈ।
ਸੋ ਵੀਰੋ ਜਾਇਜ਼ ਗੱਲ ਆ ਜਮਾ, ਬੱਚਾ ਮਰੀ ਝੋਟੀ, ਜਿਹੜੀ ਗੱਲ ਦਾ ਡਰ ਹੁੰਦਾ ਲੱਗਦਾ ਬੱਚਾ ਮਰ ਗਿਆ, ਖਾਣੀ ਖੜੂ ਖਾਣੀ ਨਾ ਖੜੂ,
ਵਾਹ ਇਹ ਛੱਡਦੇ ਆ, ਇਹ ਆਮ ਬੰਦਾ ਮੱਝਾਂ ਦੇਖ ਕੇ ਪੁੱਛ ਜਾਂਦੀਆਂ ਲੈ ਆ ਫਿਰਦੀ ਆ ਨਾ ਸਰ।
ਅਸਲ ਨਸਲ ਆ ਜਮਾ ਹਨਾ। ਠੀਕ ਹੈ, ਜਿਹੜਾ ਮਰਜੀ ਬੈਠੀ ਚੱਲੇ ਹਨਾ, ਬਸ ਠੀਕ ਆ, ਲੈ ਬੰਨ ਲਾ।
ਹਾਂ
ਸੋ ਵੀਰੋ ਮਿਲਕ ਵੇਨ ਵਗੈਰਾ ਦੇਖੋ, ਸਾਫ ਸੁਥਰੀ ਚੰਗੀ ਮੋਟੀ ਮਿਲਕ ਬਣ ਜਾਂਦੀ ਹੈ, ਤੇ ਥਣਾਂ ਦੇ ਵਿੱਚ ਬਿੱਥੀ ਪੂਰੀ ਫੁੱਲ ਆ, ਤੇ ਸਿੰਗ ਸੁੰਗ ਕੁੰਡਾ। ਅੱਗੇ ਦੋ ਨੰਬਰ ਤੇ ਆ ਗਈ ਬੈੜ ਗੱਭਣ ਹਨਾ, ਇਹ ਕਿਹੜਾ ਸੂਆ ਸੂੰਦੀ ਆ?
ਹਾਂ ਢਿੱਲੋਂ, ਇਹ ਢਿੱਲੋਂ ਮਾਲਕਣ ਦਾ ਆਪਾਂ ਨੂੰ ਦੂਜੇ ਦੱਸਿਆ ਹਨਾ, ਚਾਹੇ ਕੋਈ ਤੀਜੇ ਮੰਨ ਕੇ ਲੈ ਜੇ, ਫਾਰਮ ਚੋਂ ਲਈ ਆਪਾਂ ਇਹ।
ਠੀਕ ਠੀਕ ਹੈ,
ਤੇ ਮੰਨ ਕੇ ਚੱਲ ਸੂਣ ਦੇ ਵਿੱਚ ਇਹਦੇ ਦਸ ਤੋਂ ਬਾਰਾਂ ਕੁ ਦਿਨ ਰਹਿ ਗਏ।
ਦਸ ਬਾਰਾਂ ਦਿਨ ਸੂਣ ਚ ਬਾਕੀ, ਕਿੰਨਾ ਦੁੱਧ ਪਾ ਦੂਗੀ?
ਹਾਂ ਬਈ, ਦੁੱਧ ਦਾ ਮਿੰਟ ਪੱਲ ਜਾਣੀ ਮਾਰਨਾ, ਬੱਤੀ ਤੇਤੀ ਲੀਟਰ ਚੋਇਆ ਹੋਇਆ ਚਲੋ ਪਹਿਲਾਂ,
ਮੰਨ ਲਈ ਆਪਾਂ ਵੀ ਤੀਹ ਕਿਲੋ ਮੰਨ ਕੇ ਲੈ ਲੈ,
ਚਾਹੇ ਤੀਹ ਮੰਨ ਲਾ, ਕੋਈ ਗੱਲ, ਤੀਹ ਕਿਲੋ ਢਿੱਲੋਂ ਦੁੱਧ ਬਹੁਤ ਹੋ ਜਾਂਦਾ।
ਗਰਮੀ ਆਉਂਦੀ ਮੂਹਰੇ, ਜੇਠ ਦਾ ਮਹੀਨਾ ਆਉਂਦਾ ਜਮਾਂ, ਟੈਂਪਰੇਚਰ ਚਾਲੀ ਦੇ ਨੇੜੇ ਜਾ ਵੜਦਾ,
ਹਾਂ ਸਹੀ ਗੱਲ ਆ, ਤੀਹ ਕਿਲੋ ਦੁੱਧ ਬਹੁਤ ਹੋ ਜਾਂਦਾ। ਸਹੀ ਗੱਲ ਆ, ਸਹੀ ਗੱਲ ਆ ਬਈ।
ਖਾਲਾਂ 'ਚ ਪਿਆ ਪਾਣੀ ਸੁੱਕ ਜਾਂਦਾ।
ਜਮਾ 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 ਬਈ, ਹਜੇ ਤਾਂ ਆਉਣੀ ਆ ਰੁੱਤ ਉਹ ਢਿੱਲੋਂ।
ਹਾਂ
ਬਾਕੀ ਖਾਣ ਖੁਣ ਲੇਵਾ ਲੂਆ ਬਹੁਤ ਚੰਗਾ ਢਿੱਲੋਂ।
ਠੀਕ ਹੈ,
ਬਾਕੀ ਕੱਦ ਤੇਰੇ ਸਾਹਮਣੇ ਫੁੱਲ ਸਾਈਜ਼ ਬਈ।
ਸੋ ਵੀਰੋ ਤੀਹ ਕਿਲੋ ਦੁੱਧ ਮੰਨ ਕੇ ਲੈ ਲਿਓ, ਤੇ ਨਾੜਾ ਜਮਾ ਆਇਆ ਜਿਵੇਂ ਅੰਗ ਅੰਗੂਰਾਂ ਦਾ ਗੁੱਸਾ ਹੁੰਦਾ ਹਨਾ ਜਮਾ।
ਆਹ ਦੇਖ ਪੂਰੀ ਸੀਲ ਠੰਡੀ ਢਿੱਲੋਂ ਲੈ।
ਠੀਕ ਹੈ, ਰੇਟ ਇਹਦਾ ਵਾਜਬ ਹੋਊਗਾ
ਬਾਕੀ ਥਣ ਨਹੀਂ ਜੰਮਦਾ ਯਾਰ। ਰੇਟ ਢਿੱਲੋਂ ਦਾ ਹੈਗਾ ਪਚਾਨਵੇਂ ਹਜ਼ਾਰ ਬਈ, ਐਵੇਂ ਇੱਕ ਵੀਹ ਤੀਹ ਮੰਗੀ ਜਾਂ ਕੋਈ ਫਾਇਦਾ ਨਹੀਂ ਗਾ।
ਸਿਰਫ, ਤਾਂ ਕਮਾਲ ਹੀ ਆ ਜਮਾ।
ਜਮਾ ਮੈਂ ਕਿਹਾ ਫਿਕਸ ਰੇਟ ਆ ਬਈ, ਨਹੀਂ ਆਉਂਦੀ ਬਈ।
ਪਚਾਨਵੇਂ ਹਜ਼ਾਰ ਦੀ ਆਲਟੋ ਗੱਡੀ ਨਹੀਂ ਆਉਂਦੀ।
ਬਾਕੀ ਦੁੱਧ ਵੀ ਢਿੱਲੋਂ ਮੰਨ ਕੇ ਚੱਲ ਆਪਾਂ ਲੱਖ ਡੇਢ ਡੇਢ ਲੱਖ ਰੁਪਇਆ ਲਾ ਰਹੇ, ਦੁੱਧ ਦਿੰਦਾ ਤੀਹ ਕਿਲੋ ਸਾਰਾ ਉਹ, ਤੇ ਇਹਨੇ ਤੀਹ ਪੈਂਤੀ ਕਿਲੋ ਹੀ ਆਰਾਮਦਾਰੀ ਨਹੀਂ ਚਵਾ ਦੇਣਾ।
ਜਾਇਜ਼ ਗੱਲ ਹੈ, ਸੱਤਰ ਪਝੱਤਰ ਤੋਕੜਾਂ ਦਾ ਮੰਗੀ ਜਾਂਦੇ ਆ।
ਮੰਗੀ ਜਾਂਦੇ, ਸਹੀ ਗੱਲ ਆ ਵੀ ਐਵੇਂ ਕੀ ਫਾਇਦਾ ਗੱਪ ਮਾਰਦਾ
ਅਗਲਾ ਕਹਿੰਦਾ ਵਪਾਰ ਬਾਹਲਾ ਕੁਛ ਕਰਦੇ ਆ, ਵਪਾਰੀ ਦਾ ਮੱਥਾ ਬਾਹਲਾ ਮਾਰਿਆ ਹੁੰਦਾ, ਵਪਾਰੀ ਨੂੰ ਪਸ਼ੂ ਜਮਾ ਹੰਭ ਕੇ ਦਿੰਦਾ ਅਗਲਾ, ਜਦੋਂ ਹੰਭ ਕੇ ਦਿੰਦਾ ਖਾਲਾ ਘੜਿਆ ਜਾਂਦਾ, ਤੇ ਜਿਹੜਾ ਕਿਸਮਤ ਵਾਲਾ ਜਿਹੜਾ ਸਮਝਦਾਰ ਆ ਉਹਦਾ ਮੋਟਰ ਛੱਡਣੀ ਹੁੰਦੀ ਆ ਕੇ, ਬਸ ਤੋਰ ਫਿਰ ਇਹਨੂੰ।
ਮਾਰਾ ਮਾਰਾ। ਸਹੀ ਗੱਲ ਆ। ਹਾਂ ਹਾਂ, ਉਹਦਾ ਬਾਕੀ ਕਿਸਮਤ ਰਹਿ ਜਾਂਦੀ ਹੈ। ਸਹੀ ਗੱਲ ਹੈ।
ਸੋ ਵੀਰੋ ਪਚਾਨਵੇਂ ਹਜ਼ਾਰ ਰੁਪਈਆ
ਮਾਨ ਤਾਨ ਕਰਾਂਗੇ ਢਿੱਲੋਂ ਪਚਾਨਵੇਂ ਚ ਵੀ।
ਸੂਣ ਚ ਕਹਿ ਦਿਨ ਲੈ ਜੂ?
ਹੁਣ ਚ ਦਸ ਬਾਰਾਂ ਨਾ ਪੈਣਾ।
ਦਸ ਬਾਰਾਂ ਦਿਨ ਸੂਣ ਚ ਬਾਕੀ। ਫਾਰਮ 'ਚ ਕਿਸੇ ਦੇ ਜਾਂ ਤੁਸੀਂ ਘਰੇ ਦੇਖਣ ਜਾਓਗੇ ਕਿਸੇ ਦੇ, ਮੁੱਲ ਦੋ ਲੱਖ ਹੋਊ ਇਹਦਾ।
ਮੈਂ ਕਿਹਾ ਮੰਗੀ ਜਾਂਦੇ ਡੇਢ ਡੇਢ ਲੱਖ।
ਦੋ ਲੱਖ ਮੰਗ ਕੇ ਕਹਿੰਦੇ ਪਾਪਾ ਦਾ ਖੇਤ ਗਿਆ ਵਾ।
ਹਾਂ ਹਾਂ, ਬਾਕੀ ਇੱਕ ਢਿੱਲੋਂ ਹੋਰ ਖਾਸੀਅਤ ਹੈ ਜੀ, ਇਹ ਥੋੜੀ ਜਿਹੀ ਕ੍ਰਾਸ ਪੈਂਦੀ ਆ ਮੂਹਰੇ, ਹੁਣ ਗਰਮੀ ਕੱਟਣ ਵਾਲੀ ਹੈ, ਪੂਰੀ ਫੁੱਲ ਪਿਓਰ ਨਹੀਂ ਹੈਗੀ।
ਤੇ ਹੂੰ ਜਾਇਜ਼ ਗੱਲ ਹੈ, ਹਲਕਾ ਫੁਲਕਾ ਜੀ ਹਨਾ, ਆ ਮੂੰਹ ਤੋਂ ਪਤਾ ਲੱਗਦਾ ਇਹਦੇ ਹਨਾ।
ਹਾਂ, ਹਲਕਾ ਫੁਲਕਾ ਹੈ। ਹਾਂਜੀ, ਥੋੜਾ ਜਿਹਾ ਕੰਨ ਵੱਡਾ ਨਾ।
ਤੇ ਦੁੱਧ ਤੀਹ ਕਿਲੋ ਦਾ ਖੇਡੂਗੀ।
ਮੌਜ ਨਾਲ ਮੌਜ ਨਾਲ ਢਿੱਲੋਂ ਜਿੱਦ ਜਾਣਾ।
ਤੇ ਪਚਾਨਵੇਂ ਹਜ਼ਾਰ ਫਿਕਸ ਆ ਕਿ ਮਾਨਤਾਨ ਹੋ ਜੂ?
ਮਾਨ ਤਾਨ ਹੋਊਗਾ ਵਿੱਚੋਂ।
ਸੋ ਵੀਰੋ, ਪਚਾਨਵੇਂ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਮਾੜਾ ਮੋਟਾ ਹੋ ਜਾਣਾ। ਥਣ ਲੇਵਾ ਚੰਗਾ ਬੰਨ ਲਾ, ਭਾਵੇਂ ਇੱਥੇ ਬੰਨ ਲਾ, ਕੋਈ ਚੱਕਰ ਨਹੀਂ। ਸੋ ਪਚਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਾਨ ਜਮਾ।
ਬਾਕੀ ਤਾਂ ਇੱਕ ਹੋਰ ਦੱਸ ਦਿੰਦਾ ਢਿੱਲੋਂ, ਆ ਧਾਰਾ ਮਾਰ ਕੇ ਦਿਖਾ ਦਿੰਦਾ ਤੈਨੂੰ, ਪੂਰੀ ਸੀਲ ਠੰਡੀ ਜਾਣੇ ਨਹੀਂ ਕੋਈ ਹੈਗਾ ਬਈ ਅੰਦਰ ਆਇਆ।
ਹੂੰ ਚੀਪਾ ਚੂਪਾ ਓਕੇ ਜਮਾ।
ਮੈਂ ਕਿਹਾ ਬਈ ਆ ਜਾ, ਆ ਦੇਖ ਲੈ, ਮੂੰਹ ਥਣਾ ਨੂੰ ਮਾਰ ਕੇ ਦਿਖਾ ਦੇ।
ਬਾਬਾ ਬਾਲੇ ਨਾ ਮਾਰ ਸੂਪੇ ਤੋਂ
ਆ ਮਗਰੋਂ ਵੀ ਦਿਖਾ ਦੇ।
ਥਣਾ ਥੋਣਾ ਦੇ ਓਕੇ ਜਮਾ ਹਨਾ।
ਮੈਂ ਕਿਹਾ ਜਮਾ ਓਕੇ ਢਿੱਲੋਂ ਪੂਰੀ, ਉਨੀ ਇੱਕ ਕਿਹੜੀ ਗੱਲ ਹੀ ਹੈਗੀ ਕੋਈ।
ਠੀਕ ਹੈ। ਸੋ ਦੋ ਨਗ ਦਿਖਾ ਦੇ, ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਛਿਆਸੀ ਨੌ ਨੱਬੇ।
ਉਨਾਨਵੇਂ ਸੱਤ ਸੌ ਅਠਾਈ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ।